ਸਾਹਿਬ ਵੱਲੋਂ ਇੱਕ ਟੀਮ ਬਣਾਈ ਗਈ ਸੀਗੀ, ਜਿਹਦੀ ਨਿਗਰਾਨੀ ਡੀਐਸਪੀ ਡੀ ਤੇ ਡੀਐਸਪੀ ਸ਼ਾਹਕੋਟ ਕਰ ਰਹੇ ਸੀਗੇ। ਇੱਕ ਐਫ ਆਈ ਆਰ ਲਾਂਚ ਹੋਈ ਸੀ ਦੋ ਸੌ ਪੰਤਾਲੀ ਸ਼ਾਹਕੋਟ ਪੁਲਿਸ ਸਟੇਸ਼ਨ ਦੇ ਵਿੱਚ ਉੱਨੀ ਤਰੀਕ ਨੂੰ, ਜਿਹਦੇ ਵਿੱਚ ਅ, ਦਿਲਪ੍ਰੀਤ ਮੁੰਡਾ ਹੈਗਾ ਵੀਹ ਕੁ ਸਾਲ ਦਾ, ਉਹਨੂੰ ਗੋਲੀਆਂ ਮਾਰੀਆਂ ਗਈਆਂ ਸੀਗੀਆਂ। ਤੇ ਗੋਲੀਆਂ ਮਾਰਨ ਤੋਂ ਬਾਅਦ ਜਦੋਂ ਅਸੀਂ ਇਹਦੀ ਤਫਤੀਸ਼ ਸਟਾਰਟ ਕੀਤੀ, ਤਫਤੀਸ਼ ਦੇ ਵਿੱਚ ਸਾਨੂੰ ਇੱਕ ਮੁੰਡਾ ਹੈਗਾ ਆ ਅ, ਕੁਹਾੜਾ ਪਿੰਡ ਦਾ ਰਾਜਦੀਪ ਸਿੰਘ, ਇੱਕ ਇਨਫੋਰਮੇਸ਼ਨ ਮਿਲੀ ਸੀ ਸੀਕ੍ਰੇਟ ਕਿ ਇਹ ਇਹਦੇ ਕੋਲ ਆਲਰੇਡੀ ਇੱਕ ਵਾਰਦਾਤ ਕੀਤੀ ਹੈ ਤੇ ਇਹ ਲੋੜੀਂਦਾ ਆ। ਅਸੀਂ ਜਦੋਂ ਇਹਦੀ ਪੁੱਛਗਿੱਛ ਕੀਤੀ, ਇਹਦੇ ਵਿੱਚ ਸਾਰੀ ਗੱਲ ਕਲੀਅਰ ਹੋਈ। ਇਹਦੇ ਵਿੱਚ ਅਸੀਂ ਚਾਰ ਬੰਦੇ ਅਰੈਸਟ ਕੀਤੇ ਆ, ਜਿਹਦੇ ਵਿੱਚ ਇੱਕ ਰਾਜਦੀਪ ਪੁਲਿਸ ਰਾਜਾ ਹੈ ਕੁਹਾੜਾ ਪਿੰਡ ਦਾ, ਤੇ ਇੱਕ ਅ, ਇਹਦੇ ਵਿੱਚ ਬਾਕੀ ਮੁੰਡੇ ਹੈਗੇ ਆ, ਇੱਕ ਨੰਨੂ ਨੰਨੂ ਆ, ਇਹ ਅ, ਹੈਗਾ ਆ ਧਰਮਕੋਟ ਦੇ ਵਿੱਚ ਹੈਗਾ ਪਿੰਡ ਦਾ, ਤੇ ਨਾਲ ਇੱਕ ਨਿਸ਼ਾਨ ਸਿੰਘ ਹੈ ਕਿ ਇੱਕ ਹੈਗਾ ਆ ਕਮਲਜੀਤ ਸਿੰਘ ਜਿਹਦੀ ਜੀਤਾ, ਇੱਕ ਇੱਕ ਹੈਗਾ ਪਿੰਦਾ ਉਸ ਪਿੰਦਾ, ਤੇ ਨਾਲ ਇੱਕ ਮੁੰਡਾ ਹੈਗਾ ਇਹਨਾਂ ਦੇ ਗੋਪੀ। ਇਹ ਅਸੀਂ ਅਰੈਸਟ ਕਰ ਲਏ ਆ, ਇੱਕ ਮੁੰਡਾ ਅਰੈਸਟ ਕਰਨ ਵਾਲਾ ਬਾਕੀ ਹੈ।
ਠੀਕ ਹੈ।
ਇਹਦੇ ਵਿੱਚ ਇਹਨਾਂ ਦੀ ਕੋਈ ਪੁਰਾਣੀ ਰ- ਰੰਜਿਸ਼ ਚੱਲ ਰਹੀ ਸੀ ਕੰਮੂ ਦੀ, ਨਿਸ਼ਾਨ ਸਿੰਘ ਹੋਣਾ ਦੀ। ਉਹਦੇ ਵਿੱਚ ਇਹਨਾਂ ਨੇ ਪਲਾਂਟ ਕੀਤਾ ਕਿ ਅਸੀਂ ਇੱਕ ਇਹਦਾ ਕੋਈ ਬਦਲਾ ਲੈਣਾ ਹੈ। ਇਹਨਾਂ ਦੇ ਪਿੰਡ ਦੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ।
ਠੀਕ ਹੈ ਜੀ। ਤੇ ਸਰ ਇਹਨਾਂ ਤੇ ਸਰ ਰਿਕਵਰ ਕੀ ਕੀ ਹੋਇਆ ਜੀ ਇਹਨਾਂ ਦੇ ਕੋਲੋਂ?
ਪੁੱਛਗਿੱਛ ਕਰ ਰਹੇ ਹਾਂ ਜੀ। ਇਹਨਾਂ ਕੋਲ ਇੱਕ ਸੱਤ ਪੁਆਇੰਟ ਛੇ ਦੋ ਦਾ ਰਿਵਾਲਵਰ ਔਰ ਪਿਸਟਲ ਰਿਕਵਰ ਹੋਇਆ, ਇੱਕ ਦੇਸੀ ਕੱਟਾ ਰਿਕਵਰ ਹੋਇਆ, ਤੇ ਜਿਹੜੇ ਇਹਨਾਂ ਨੇ ਪੈਸੇ ਲਏ ਸੀਗੇ ਗੋਲੀ ਮਾਰਨ ਦੇ ਵਿੱਚੋਂ ਦਸ ਹਜ਼ਾਰ ਰੁਪਈਆ ਤੇ ਮੋਟਰਸਾਈਕਲ ਮੌਕੇ ਵਾਰਦਾਤ ਤੇ ਜਿਹੜਾ ਯੂਜ਼ ਕੀਤਾ ਸੀ ਉਹ ਰਿਕਵਰ ਕਰ ਲਿਆ ਸੀ।
ਤੇ ਸਰ ਜਿਹੜੇ ਦੋਸ਼ੀ ਫੜੇ ਗਏ ਨੇ, ਕੋਈ ਪਹਿਲਾਂ ਵੀ ਇਹਨਾਂ ਉੱਤੇ ਕੋਈ ਮਤਲਬ ਐਸੇ ਮੁਕੱਦਮੇ ਦਰਜ ਹੈਗੇ ਨੇ ਜੀ?
ਅਸੀਂ ਸਾਰੀ ਚੈੱਕ ਕਰ ਰਹੇ ਹਾਂ ਸਰ।